ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਗੁਰੂ ਨਾਨਕ ਦੇਵ ਹਸਪੀਟਲ ਦੇ ਲਾਗੇ ਜਿਹੜਾ ਵਾ ਅੱਜ ਦੀ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਮਜੀਠਾ ਰੋਡ ਤੇ।
ਤੁੰਗਬਾਲਾ, ਤੁੰਗਬਾਲਾ।
ਤੇ ਬਾਕੀ ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਹੁਣਾਂ ਦੇ, ਤੇ ਇੱਕ ਬਿਲਕੁਲ ਤਾਜ਼ੀ ਸੂਈ ਆ, ਹੁਣੇ ਸੂਈ ਆ, ਤੇ ਇੱਕ ਨੂੰ ਸੂਈ ਨੂੰ ਥੋੜੇ ਕੁ ਦਿਨ ਹੋ ਗਏ ਆ। ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਕੁਛ ਗਾਵਾਂ ਇੱਧਰ ਵੀ ਬੱਝੀਆਂ ਵਾ ਸ਼ਹਿਰ ਦੇ ਵਿੱਚ, ਕੋਈ ਦੁੱਧ ਦਾ ਕੰਮ ਹੈ ਜਿਹੜਾ ਨਾਲ ਵੀਰ ਜੀ ਉਹਨਾਂ ਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਸੋਮਨਾਥ ਜੀ।
ਸੋਮਨਾਥ, ਠੀਕ ਹੈ।
ਹਾਂਜੀ।
ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਜ਼ਿਲ੍ਹਾ ਅੰਮ੍ਰਿਤਸਰ ਅਤੇ ਪਿੰਡ ਵੀ ਅੰਮ੍ਰਿਤਸਰ ਹੀ ਹੈ।
ਹਾਂਜੀ, ਅੱਜ ਲਾਗੇ ਆਪਣੇ ਗੁਰੂ ਨਾਨਕ ਗੁਰੂ ਨਾਨਕ ਹਸਪੀਟਲ ਤੇ।
ਗੁਰੂ ਨਾਨਕ ਹੋਸਪਿਟਲ ਦੇ ਅੱਗੇ, ਮਜੀਠਾ ਰੋਡ, ਤੁੰਗਬਾਲਾ।
ਠੀਕ ਹੈ ਜੀ, ਮਜੀਠਾ ਰੋਡ ਤੇ। ਕਿਹੜੀ ਕੀ ਬੋਲਿਆ ਜੀ?
ਤੁੰਗਬਾਲਾ ਜੀ।
ਤੁੰਗ ਬਾਲਾ ਗੇਟ ਬਣਿਆ ਜਿਹੜਾ ਉਹਦੇ, ਉਹ ਗਲੀ ਦਾ ਨਾਮ ਹੈ ਤੁੰਗ ਬਾਲਾ।
ਹਾਂਜੀ ਹਾਂਜੀ, ਤੁੰਗਬਾਲਾ ਦਾ ਗੇਟ ਬਣਿਆ ਹੋਇਆ, ਉਹਦੇ ਅੰਦਰ ਸਿੱਧਾ ਸਰਕਾਰੀ ਸਕੂਲ ਵਾਲਾ।
ਹਾਂ, ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲਦਾ ਆਪਣਾ ਇੱਕ ਵਾਰੀ।
ਅਠਾਨਵੇਂ ਅੱਠ ਸੌ ਛਿਆਸੀ ਸਤਾਸੀ ਸੱਤ ਉਨੱਤੀ।
ਠੀਕ ਹੈ। ਗਾਵਾਂ ਦੋ ਫਿਰ ਘਰ ਦੀਆਂ ਹੀ ਆ?
ਹਾਂਜੀ, ਇਹ ਆਪਣੇ ਘਰ ਦੀ ਆ ਜੀ।
ਠੀਕ ਆ, ਘਰ ਦੀਆਂ ਪਾਲੀਆਂ ਵਾ ਜਿਹੜੀਆਂ ਹਨਾ।
ਹਾਂਜੀ,
ਉੱਧਰ ਵੀ ਹੁਣ ਵੱਛੀਆਂ ਵੱਛੀਆਂ ਬੱਝੀਆਂ ਵਾ, ਕੁਛ ਆ ਦਏ ਆ ਘਰ ਦੀਆਂ ਵੱਛੀਆਂ ਪਾਲਣ, ਕੁਛ ਉੱਧਰ ਵੀ ਬੱਝੀਆਂ ਵਾ। ਠੀਕ,
ਇਹ ਥੋੜ੍ਹੀ ਘਰ ਦੀ ਜਰਾ ਪ੍ਰੋਬਲਮ ਹੈ ਅਤੇ ਇਸ ਕਰਕੇ ਦੇ ਨਹੀਂ ਹੈ, ਮਜਬੂਰੀ ਕਰਕੇ।
ਅੱਛਾ, ਮਜਬੂਰੀ ਕਰਕੇ। ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਹਾਂਜੀ,
ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਜੀ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਸੱਤਵਾਂ ਦਿਨ ਜੀ।
ਸੱਤਵਾਂ ਦਿਨ ਆ। ਤੇ ਦੁੱਧ ਕਿੰਨਾ ਤਿਆਰ ਕਰ ਗਈ ਆ?
ਦੁੱਧ ਇਸ ਟਾਈਮ 'ਤੇ ਅੱਠ ਨੌ ਕਿੱਲੋ ਦੇ ਕਰੀਬ।
ਅੱਛਾ, ਅੱਠ ਨੌ ਕਿਲੋ ਹੈਗਾ ਪੱਕਾ ਦੁੱਧ।
ਹਾਂਜੀ,
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਇਹ ਦਸ ਤੋਂ ਬਾਰਾਂ
ਅੱਛਾ, ਦਸ ਤੋਂ ਬਾਰਾਂ ਲੀਟਰ ਜਿਹੜਾ ਕਰੀ ਜਾਊਗੀ।
ਕਰੀ ਜਾਏ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਮਗਰ ਇਹਦੇ ਵੱਛੀ ਜੇ?
ਹਾਂਜੀ, ਉਹ ਜੀ ਬੱਚੀ
ਵੱਛੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਆਹ ਵਾਲੀ ਵੱਛੀ ਆ, ਤੇ ਨਾੜੂ ਜਿਹੜਾ ਅਜੇ ਨਾਲ ਹੀ ਆ, ਤਾਜ਼ਾ ਹੀ ਆ ਬੱਚਾ ਜਿਹੜਾ ਅਜੇ। ਲੈ ਆਓ ਜੀ।
ਲੈ ਬਾਬਾ ਉੱਧਰ
ਬਾਕੀ ਇਹ ਆ ਵੀ ਥੋੜਾ ਡਰਦੀ ਡਰਦੀ ਆ ਤੇ ਹੈ ਪਿੱਛੋਂ ਫਿਕਸ ਜਿਹੇ ਬਹਾਨੇ ਦੀ।
ਬੰਦ ਬੰਦ।
ਇੱਕ ਵਾਰੀ ਫੇਰ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਬਾਕੀ ਜੇ ਟਾਈਮ ਦੁਪਹਿਰ ਦਾ ਵਾ ਤੇ ਫਿਕਸ ਜਿਹਾ ਬਹਾਨਾ ਵਾ ਜਿਹੜਾ ਇਹਦਾ। ਚਲੋ ਲੈ ਜਾਓ। ਬਾਕੀ ਹੈਗੀ ਵੀ ਕਰੋਸ 'ਚ ਆ। ਇਹ ਆ ਵੀ ਘਰ ਚੋਣ ਨੂੰ ਚੰਗੀ ਆ। ਦਸ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਪਹਿਲੇ ਸੂਏ ਚਵਾਈ ਜਾਊਗੀ। ਤੇ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ।
ਤੇ ਉਸ ਤਰ੍ਹਾਂ ਵੀਰ ਜੀ ਠੰਡੀ ਸੀਲ ਜੇ?
ਹਾਂਜੀ, ਉੱਦਾਂ ਠੰਡੀ ਸੀ, ਉੱਦਾਂ ਡਰਦੀ ਪਈ ਜੇ।
ਠੀਕ ਆ। ਤੇ ਕਿੰਨਾ ਮੁੱਲ ਰੱਖਣਾ ਇਹਦਾ ਆਪਾਂ?
ਇਹਦਾ ਮੁੱਲ ਹੈਗਾ ਜੇ ਇਕੱਤੀ ਹਜ਼ਾਰ।
ਇਕੱਤੀ ਹਜ਼ਾਰ। ਛੋਟ ਛਾਟ ਵਿੱਚੋਂ ਕਰ ਦੋਗੇ ਮੌਕੇ ਤੇ?
ਛੋਟ ਕਰ ਹੋ ਜਾਏਗੀ।
ਠੀਕ ਆ, ਕੋਈ ਫੋਨ ਲਾਊਗਾ ਤਾਂ ਆਪੇ ਸੌਦਾ ਮੌਕੇ ਤੇ ਹੋ ਜੇ।
ਹਾਂ, ਕੋਈ ਭੈਣ ਭਰਾ ਫੋਨ ਲਾਵੇ ਤੇ ਹੋ ਜਾਏਗਾ ਸੌਦਾ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ ਜਰਸੀ ਆ, ਇਹ ਹੁਣੇ ਸੂਈ ਜੇ?
ਹਾਂਜੀ, ਇਹ ਹੋਈ ਜੇ ਦੋ ਕੁ ਘੰਟੇ ਸੂਈ, ਅੱਜ ਹੀ ਸੂਈ ਹੈ।
ਮਤਲਬ ਅੱਜ ਹੀ ਸੂਈ ਆ ਕਹਿਣ ਦਾ ਮਤਲਬ। ਤੇ ਜੇਰ ਜੁਰ ਪਾਤੀ ਇਹਨੇ?
ਜੇਰ ਜੂਰ ਪਾਤੀ ਹੈ।
ਰੱਖੀ ਕਿ ਸੁੱਟਤੀ ਜੇ?
ਨਹੀਂ ਪਈ ਜੇ, ਜਾਂ ਸਾਡੇ ਮੁਰਗੇ ਆ ਨਾ, ਉਹ ਛੱਡਦੇ ਨਹੀਂ ਹੈਗੇ।
ਦਿਖਾ ਦੇ ਇੱਕ ਵਾਰੀ। ਅੱਛਾ, ਠੀਕ ਆ, ਉਹ ਅੰਦਰ ਰੱਖੀ ਆ। ਆ ਇੱਕ ਵਾਰੀ ਦੇਖ ਸਕਦੇ ਜੀ, ਜੇਰ ਇਹਨੇ ਪ੍ਰੋਪਰ ਜਿਹੜੀ ਪਾਤੀ ਆ। ਠੀਕ ਆ ਜੀ। ਤੇ ਉਹ ਜਿਹੜਾ ਬੱਚਾ ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਜੇ। ਤੇ ਇਹਦਾ ਸੂਆ ਕਿੰਨਵਾਂ ਜੇ?
ਇਹ ਦੂਜੇ ਸੂਏ ਸੂਈ ਜੀ।
ਦੂਸਰਾ ਸੂਆ ਸੂਈ ਆ। ਤੇ ਕਿੰਨਾ ਕੁ ਦੁੱਧ ਪਿਛਲੇ ਸੂਏ ਚ ਹੋਇਆ ਤੁਸੀਂ ਇਹਦੇ ਤੋਂ?
ਇਹਦਾ ਬਾਰਾਂ ਲੀਟਰ ਚ ਹੋਇਆ ਜੀ।
ਅੱਛਾ, ਤਿਆਰ ਕੀ ਕਿੰਨਾ ਕਰੀ ਜਾਊਗੀ?
ਐਤਕੀ ਉਹ ਚੌਦਾਂ ਪੰਦਰਾਂ ਤੇ ਕਰੇਗੀ ਆਰਾਮ
ਅੱਛਾ, ਚੌਦਾਂ ਪੰਦਰਾਂ ਲੀਟਰ ਦੇ ਕਰੀਬ ਜਿਹੜਾ ਕਰੀ ਜਾਊਗੀ।
ਕਰੇਗੀ।
ਠੀਕ ਆ। ਤੇ ਆ ਥਾਣੇ ਇਹਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ, ਪ੍ਰੋਪਰ ਹੱਥ ਦੀ ਚਵਾਈ ਵਾਲੇ ਥਾਣੇ ਆ ਤੇ ਥੱਲਿਓਂ ਵੀ ਚੰਗੀ ਬਣ ਗਈ ਆ। ਚਲੋ ਖੋਲੋ ਹਾਂ ਫਿਰ, ਤੋਰ ਦੋ ਇੱਕ ਵਾਰੀ। ਬਾਕੀ ਹੈਗੀ ਜਿਹੜੀ ਜਰਸੀ ਆ। ਲੈ ਜਾਓ ਉਧਰ ਨੂੰ, ਲੈ ਜਾਓ ਇੱਕ ਵਾਰੀ।
ਬੱਚੇ ਕਰਕੇ ਤੁਰਨਾ ਹੀ ਨਹੀਂ ਹੈਗਾ। ਚਲੋ,
ਆ ਜਾਓ, ਲੈ ਆਓ ਜੀ। ਦੂਸਰੇ ਪਾਸੇ ਰਮ ਥਾਣੇ ਦੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ। ਆਹ ਹਵਾਨੇ ਦੇ ਨਾੜਾਂ ਵੀ ਆਪਾਂ ਦੇਖ ਸਕਦੇ ਚੰਗੀਆਂ ਵਾ। ਤੇ ਇਹਦਾ ਵੀ ਜੀ ਮੁੱਲ ਫਿਰ?
ਮੇਰਾ ਮੁੱਲ ਛੱਤੀ ਹਜ਼ਾਰ।
ਅੱਛਾ, ਇਹਦਾ ਮੁੱਲ ਛੱਤੀ ਹਜ਼ਾਰ ਆ। ਤੇ ਬਾਕੀ ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ ਹਨਾ?
ਹਾਂਜੀ, ਹੋ ਜਾਏ।
ਜੇ ਕੋਈ ਜੋੜਾ ਇਕੱਠਾ ਲਊਗਾ ਤੇ ਮਾਨਤਾਨ ਹੋਰ ਕਰ ਦੋਗੇ।
ਹਾਂਜੀ, ਕਰ ਦਾਂਗੇ।
ਠੀਕ ਹੈ ਜੀ। ਤੇ ਠੀਕ ਹੈ, ਬਾਕੀ ਇਹ ਆ ਵੀ ਚਲੋ ਦੋਵੇਂ ਸੂਈਆਂ ਵਾ, ਇੱਥੇ ਆ ਕੇ ਆਪਣੀ ਚਵਾਈ ਕਰਕੇ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ।